ਕੱਲ੍ਹ ਰਾਤ ਚੋਰੀ ਹੋ ਗਈ ਆ ਜੀ। ਮੈਨੂੰ ਸਾਢੇ ਚਾਰ ਵਜੇ ਫੋਨ ਆਇਆ ਬੰਦੇ ਦਾ ਜੀ, ਦੱਸਿਆ ਗਿਆ ਜੀ ਤੁਹਾਡੀ ਦੁਕਾਨ ਦਾ ਸ਼ਟਰ ਖੁੱਲ੍ਹਾ ਪਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੇਰਾ ਨੁਕਸਾਨ ਤਕਰੀਬਨ ਡੇਢ ਦੋ ਲੱਖ ਦੇ ਕਰੀਬ ਮੇਰਾ ਨੁਕਸਾਨ ਹੋ ਗਿਆ।
ਕੀ ਕੀ ਸਮਾਨ ਲੈ ਗਏ ਜੀ?
ਇਨਵਰਟਰ, ਬੈਟਰੀਆਂ ਜੀ, ਤਾਂਬਾ ਅਤੇ ਸਕ੍ਰੈਪ ਵਗੈਰਾ ਪਈ ਸੀਗੀ ਪੁਰਾਣੀ ਜੀ, ਉਹ ਚੱਕ ਲੈ ਕੇ ਗਏ ਇਨਵਰਟਰ, ਬੈਟਰੀਆਂ।
ਅੱਛਾ ਜੀ। ਤੁਹਾਨੂੰ ਕਿਹਨਾਂ ਨੇ ਦੱਸਿਆ ਵੀ ਤੁਹਾਡੀ ਦੁਕਾਨ ਚੋਰੀ ਹੋ ਗਈ?
ਸਵੇਰੇ ਬੰਦਾ ਸੈਰ ਕਰਨ ਆਇਆ ਸੀ, ਉਹਨੇ ਮੈਨੂੰ ਫੋਨ ਕੀਤਾ ਜੀ, ਤੁਹਾਡੇ ਦੁਕਾਨ ਦਾ ਸ਼ਟਰ ਖੁੱਲ੍ਹਾ ਪਿਆ ਜੀ।
ਹਾਂਜੀ।
ਤਾਂ ਕਰਕੇ ਮੈਨੂੰ ਫੋਨ ਆਇਆ, ਤਾਂ ਜਦ ਹੀ ਮੈਂ ਸਾਢੇ ਚਾਰ ਵਜੇ ਆ ਕੇ ਦੇਖਿਆ ਤਾਂ ਸ਼ਟਰ ਖੁੱਲ੍ਹਾ ਸੀਗਾ, ਸਮਾਨ ਮੇਰਾ ਇੱਥੋਂ ਚੱਕਿਆ ਗਿਆ ਸਾਰਾ ਚੋਰੀ।
ਅੱਛਾ ਜੀ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦਾ ਜੀ, ਮੇਰਾ ਜੋ ਵੀ ਨੁਕਸਾਨ ਹੋਇਆ ਉਹਦੀ ਕਾਰਵਾਈ ਹੋਵੇ, ਮੈਨੂੰ ਪੂਰਾ ਉਹਦੇ ਮੁਆਵਜ਼ਾ ਦਿੱਤਾ ਜਾਵੇ।
ਇੱਕ ਸਾਡੇ ਕੋਲ ਕੰਪਲੇਂਟ ਦੇ ਕੇ ਗਏ ਨੇ ਰਿਟਨ ਦੇ ਵਿੱਚ ਸ਼੍ਰੀਮਤੀ ਵਿਜੇ ਘਈ, ਉਹਨਾਂ ਦੀ ਘਈ ਇਲੈਕਟ੍ਰੀਕਲ ਦੀ ਸ਼ਾਪ ਆ ਸਮਰਾਲਾ ਚੌਂਕ ਦੇ ਵਿੱਚ। ਉਹਦੇ ਵਿੱਚ ਰਾਤ ਕੁਛ ਜਿਹੜਾ ਹੈਗਾ ਇਲੈਕਟ੍ਰੋਨਿਕ ਸਮਾਨ ਆ, ਜਿਹਦੇ ਵਿੱਚ ਉਹਨਾਂ ਦੇ ਦੱਸਣ ਮੁਤਾਬਕ ਇੱਕ ਕੁਝ ਬੈਟਰੀਆਂ ਨੇ ਅਤੇ ਕੁਝ ਇਨਵਰਟਰ ਨੇ ਅਤੇ ਮਾੜੀ ਮੋਟੀ ਜਿਹੜੀ ਹੈਗੀ ਆ ਕੋਪਰ ਦੀ ਤਾਰ ਆ। ਉਹਦੇ ਸੰਬੰਧੀ ਜਿਹੜੀ ਹੈਗੀ ਆ ਸਾਡੇ ਕੋਲ ਕੰਪਲੇਂਟ ਆ ਗਈ ਹੈ, ਪਰਚਾ ਦਰਜ ਕੀਤਾ ਜਾ ਰਿਹਾ। ਪਰਚਾ ਦਰਜ ਕਰਕੇ ਸੀ ਸੀ ਟੀ ਵੀ ਕੈਮਰੇ ਦੇਖ ਕੇ ਜਲਦੀ ਜਿਹੜੇ ਹੈਗੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊ।